Drone ਦੇ ਨਾਲ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਹੈ। ਕਈ ਗੋਲੇ ਜਿਹੜੇ ਦਾਗੇ ਗਏ, ਲਗਾਤਾਰ 15-20 ਗੋਲੇ ਜਿਹੜੇ ਦਾਗੇ ਗਿਆ।
ਕੋਈ ਨਹੀਂ ਸੱਟ ਰਹੇ ਤੇ ਲੋਕ ਚੱਲ ਰਹੇ ਇਹਨਾਂ ਦੇ ਗੋਲੇ।
ਦਿੱਲੀ ਕੂਚ ਕਰਨਾ ਸੀ ਕਿਸਾਨ ਆਗੂਆਂ ਨੇ, ਪਰ ਅਹਿਮ ਪਹਿਲਾਂ ਜਿਹੜਾ ਇੱਕ ਬਿਆਨ ਆਉਂਦਾ ਹੈ ਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਸ਼ੰਭੂ ਬਾਰਡਰ ਤੋਂ, ਕਿਵੇਂ ਡਰੋਨ ਦੀ ਦੁਬਾਰਾ ਫਿਰ ਤੋਂ ਵਰਤੋਂ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਅੱਜ ਫੇਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਛੇਕੇ ਜਾ ਰਹੇ ਆ। ਤਾਂ ਦੇਖ ਸਕਦੇ ਹੋ ਤੁਸੀਂ, ਡਰੋਨ ਵੀ ਜਿਹੜਾ ਸੁੱਟ ਲਿਆ ਗਿਆ। ਤਾਂ ਦੇਖ ਸਕਦੇ ਹੋ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਵੀ ਹਾਲਾਂਕਿ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਪਤੰਗ ਜਿਹੜੇ ਆ ਉਡਾਏ ਜਾ ਰਹੇ। ਦੂਜੇ ਪਾਸੇ ਉਹ ਦੇਖੋ, ਮੈਂ ਕਹੂੰਗਾ ਕਿ ਡਰੋਨ ਜਿਹੜਾ ਦਿਖਾਇਆ ਜਾਵੇ, ਜਿਸ ਪ੍ਰਕਾਰ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਕਈ ਗੋਲੇ ਜਿਹੜੇ ਆ ਦਾਗੇ ਗਿਆ, ਲਗਾਤਾਰ 15-20 ਗੋਲੇ ਜਿਹੜੇ ਆ ਦਾਗੇ ਗਿਆ। ਤਾਂ ਉਹ ਦੇਖ ਸਕਦੇ ਹੋ, ਦਿੱਲੀ ਕੂਚ ਕਰਨਾ ਸੀ ਕਿਸਾਨ ਆਗੂਆਂ ਨੇ, ਪਰ ਅਹਿਮ ਪਹਿਲਾਂ ਜਿਹੜਾ ਇੱਕ ਬਿਆਨ ਆਉਂਦਾ ਹੈ ਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਸਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਪਰ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਹੋ ਸਕਦਾ ਕਿ ਮੀਟਿੰਗ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇ, ਕਿਉਂਕਿ ਪਹਿਲਾਂ ਜਿਹੜਾ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਬਹਿ ਕੇ ਕਿਸਾਨ ਆਗੂ ਜਿਹੜਾ ਗੱਲਬਾਤ ਕਰ ਰਹੇ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਕੇਂਦਰ ਦੇ ਮੰਤਰੀ ਮੀਟਿੰਗ ਕਰਨਾ ਚਾਹੁੰਦੇ ਨੇ, ਗੱਲ ਕਰਨਾ ਚਾਹੁੰਦੇ ਤੇ ਗੱਲਬਾਤ ਦੇ ਨਾਲ ਹੱਲ ਕਰਨਾ ਚਾਹੁੰਦੇ ਆ। ਤਾਂ ਦੇਖ ਸਕਦੇ ਹੋ ਤੁਸੀਂ ਡਰੋਨ ਜਿਹੜਾ ਦੇ ਸਾਹਮਣੇ ਵੱਜ ਰਿਹਾ, ਡਰੋਨ ਜਿਹੜਾ ਚੱਲ ਰਿਹਾ, ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਸ਼ੰਭੂ ਬਾਰਡਰ ਤੋਂ। ਤਾਂ ਦੇਖ ਸਕਦੇ ਹੋ ਕਿਵੇਂ ਜਿਹੜਾ ਤਾੜ-ਤਾੜ ਗੋਲਿਆਂ ਦੀ ਆਵਾਜ਼ ਜਿਹੜੀ ਹੈ ਸੁਣਾਈ ਦੇ ਰਹੀ ਸੀ, ਕਿਉਂਕਿ ਜਿਸ ਹਿਸਾਬ ਦੇ ਨਾਲ ਡਰੋਨ ਦੀ ਵਰਤੋਂ ਕੀਤੀ ਗਈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ, ਡਰੋਨ ਦੀ ਵਰਤੋਂ ਕੀਤੀ ਗਈ, ਡਰੋਨ ਦੇ ਨਾਲ ਕਈ ਅਥਰੂ ਗੈਸ ਦੇ ਗੋਲੇ ਜਿਹੜੇ ਹੁਣੇ ਦਾਗਿਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਕਿਸ ਪ੍ਰਕਾਰ ਦਾਗੇ ਜਾ ਰਹੇ ਆ। ਤਾਂ ਬਾਈ ਜੀ, ਕਿਵੇਂ ਡਰੋਨ ਅੱਜ ਫੇਰ ਸ਼ੁਰੂ ਕਰਤਾ?
ਹਾਂਜੀ ਹਾਂਜੀ,
ਪਹਿਲਾਂ ਵੀ ਪਹਿਲੇ 3 ਦਿਨ ਬਹੁਤ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸਿੱਟੇ, ਹੁਣ ਫੇਰ ਸਿੱਟ ਰਹੇ ਨੇ।
ਕੋਈ ਨਹੀਂ ਸੱਟ ਰਹੇ ਤੇ ਲੋਕ ਚੱਲ ਰਹੇ ਇਹਨਾਂ ਦੇ ਗੋਲੇ।
ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਡਰੋਨ ਆ ਰਿਹਾ ਹੈਗਾ। ਤਾਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਡਰੋਨ ਦੇ ਰਾਹੀਂ ਸੁੱਟੇ ਜਾ ਰਹੇ ਨੇ ਅਥਰੂ ਗੈਸ ਦੇ ਗੋਲੇ। ਤਾਂ ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਨੇ, ਅਥਰੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਸੁੱਟੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਡਰੋਨ ਜਿਹੜਾ ਦਿਖਾਇਆ ਜਾਵੇ ਕਿਸ ਪ੍ਰਕਾਰ ਡਰੋਨ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਲਗਾਤਾਰ ਤਾੜ-ਤਾੜ ਜਿਹੜੇ ਇਹ ਅਥਰੂ ਗੈਸ ਦੇ ਗੋਲੇ ਇਸ ਡਰੋਨ ਦੇ ਰਾਹੀਂ ਸ਼ੁਰੂ ਕੀਤੇ ਜਾ ਰਹੇ, ਕਿਉਂਕਿ ਪਹਿਲੇ 3 ਦਿਨ ਜਿਹੜਾ ਡਰੋਨ ਵਰਤਿਆ ਗਿਆ ਸੀ, ਪਰ ਉਸ ਤੋਂ ਐਨ ਬਾਅਦ ਦੇ ਵਿੱਚ ਜਿਹੜਾ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਗਈ ਕਿ ਭਾਈ ਪੰਜਾਬ ਦੇ ਵਿੱਚ ਹਰਿਆਣਾ ਡਰੋਨ ਕੀ ਕਰਦਾ ਤੇ ਕਿਉਂ ਅਥਰੂ ਗੈਸ ਦੇ ਗੋਲੇ ਜਿਹੜੇ ਆ ਸੁੱਟੇ ਜਾ ਰਹੇ ਆ। ਪਰ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ, ਇੱਕ ਵਾਰ ਫਿਰ ਤੋਂ ਡਰੋਨ ਜਿਹੜਾ ਵਰਤਿਆ ਗਿਆ, ਹੁਣ ਇੱਕ ਵਾਰ ਫਿਰ ਤੋਂ ਡਰੋਨ ਦੇ ਰਾਹੀਂ ਸੁੱਟੇ ਜਾ ਰਹੇ ਹੈਗੇ ਅਥਰੂ ਗੈਸ ਦੇ ਗੋਲੇ। ਤਾਂ ਦੇਖ ਸਕਦੇ ਹੋ ਤੁਸੀਂ ਅੱਜ ਜਿਹੜਾ ਜਾਣਾ ਸੀ ਦਿੱਲੀ ਦੇ ਵੱਲ, ਪਰ ਦਿੱਲੀ ਐਨ ਜੋ ਜਾਣਾ ਸੀ ਤਾਂ 11 ਵਜੇ ਲਗਾਤਾਰ ਅਥਰੂ ਗੈਸ ਦੇ ਗੋਲੇ ਡਿੱਗਣ ਲੱਗਦੇ ਆ ਤੇ ਉਸ ਤੋਂ ਬਾਅਦ ਜਿਹੜਾ ਆਗੂਆਂ ਦਾ ਬਿਆਨ ਆਉਂਦਾ ਕਿ ਕੇਂਦਰ ਮੀਟਿੰਗ ਕਰਨਾ ਚਾਹੁੰਦਾ, ਕੇਂਦਰ ਦੇ ਵੱਲੋਂ ਮੈਸੇਜ ਆਇਆ, ਗੱਲਬਾਤ ਕਰਨੀ ਚਾਹੁੰਦਾ। ਪਰ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ, ਕਿਸ ਪ੍ਰਕਾਰ ਅਥਰੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਦਾਗੇ ਜਾ ਰਹੇ ਨੇ। ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਸ਼ੰਭੂ ਬਾਰਡਰ ਤੋਂ, ਕਿਵੇਂ ਡਰੋਨ ਦੀ ਦੁਬਾਰਾ ਫਿਰ ਤੋਂ ਵਰਤੋਂ ਜਿਹੜੀ ਆ ਕੀਤੀ ਜਾ ਰਹੀ ਆ। ਪਰ ਹਾਲਾਂਕਿ ਹਰੇਕ ਜਿਹੜਾ ਸਭ ਜਣੇ ਲਗਾਤਾਰ ਲੱਗੇ ਹੋਏ ਆ ਕਿ ਪਤੰਗ ਦੇ ਨਾਲ ਕਿਸ ਹਿਸਾਬ ਨਾਲ ਡਰੋਨ ਸੁੱਟਿਆ ਜਾਵੇ। ਪਰ ਪਹਿਲਾਂ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਡਰੋਨ ਚਾਰ ਚੁਫੇਰੇ ਘੁੰਮਦਾ ਹੋਇਆ ਨਜ਼ਰ ਆ ਰਿਹਾ। ਪੈਣੀ ਨਜ਼ਰ ਬਣਾ ਕੇ ਰੱਖੀ ਹੋਈ ਹੈ ਇਸ ਡਰੋਨ ਨੇ ਤੇ ਅਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, pro Punjab TV, Shambhu border.